ਹੈਲੋ ਐਵਰੀਵਨ, ਅਸੀਂ ਇੱਕ ਵਾਰ ਫੇਰ ਤੋਂ ਕਰਨ ਜਾ ਰਹੇ ਹਾਂ ਮਨੋਵਿਗਿਆਨ ਦਾ ਇੱਕ ਹੋਰ ਪ੍ਰਸ਼ਨ, ਜਿਹੜਾ ਤੁਹਾਡੀ ਸਕਰੀਨ ਤੇ ਹੈ। ਕਹਿੰਦਾ, ਵੱਖ-ਵੱਖ ਬੁੱਧੀ ਅੰਕ ਪੱਧਰਾਂ ਦਾ ਸੰਕੇਤ ਦੇਣ ਵਾਲੇ ਹੇਠ ਲਿਖੇ ਗਰੁੱਪਾਂ ਵਿੱਚੋਂ ਵਿਦਿਆਰਥੀਆਂ ਦਾ ਐਜੂਕੇਬਲ ਗਰੁੱਪ ਚੁਣੋ। ਕਹਿੰਦਾ, ਜਿਹੜੇ IQ ਹੁੰਦੇ ਆ, ਉਹਨਾਂ ਦੇ ਆਧਾਰ ਤੇ ਆਪਾਂ ਨੂੰ ਵਿਦਿਆਰਥੀਆਂ ਦਾ ਐਜੂਕੇਬਲ ਗਰੁੱਪ ਚੁਣਨਾ, 50 ਤੋਂ 70, 30 ਤੋਂ 50, 70 ਤੋਂ 90, 40 ਤੋਂ 80। ਤਾਂ ਇਹ ਜਿਹੜਾ ਐਜੂਕੇਬਲ ਗਰੁੱਪ ਹੁੰਦਾ, ਇਹ 50 ਤੋਂ 70 ਦਾ ਹੁੰਦਾ। ਤਾਂ ਇਹਦਾ ਰਾਈਟ ਆਪਸ਼ਨ ਹੋ ਜਾਏਗਾ ਆਪਸ਼ਨ ਏ। ਧੰਨਵਾਦ।